ਵਿਦੇਸ਼ ਦੇ ਵਿੱਚ ਰਹਿੰਦੀ ਆਪਣੀ ਪਤਨੀ ਨੂੰ ਮਿਲਣ ਦੇ ਲਈ ਉਸ ਦਾ ਪਤੀ ਜਦੋਂ ਪਹੁੰਚਦਾ ਹੈ ਤਾਂ ਪਤਨੀ ਦੇ ਵੱਲੋਂ ਇਹੋ ਜਿਹਾ ਰਵੱਈਆ ਅਖਤਿਆਰ ਕੀਤਾ ਗਿਆ ਕਿ ਹੁਣ ਪਤੀ ਦੀ ਜਾਨ ਚਲੀ ਗਈ ਹੈ, ਜਿਸ ਮਗਰੋਂ ਇਸ ਕੁੜੀ ਦੀ ਸੱਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਦੇ ਪੁੱਤ ਨੂੰ ਖਤਮ ਕਰਵਾਇਆ ਗਿਆ ਤੇ ਇਹ ਪੂਰੀ ਸਾਜ਼ਿਸ਼ ਉਸ ਦੀ ਹੀ ਨੂੰਹ ਦੇ ਵੱਲੋਂ ਰਚੀ ਗਈ ਹੈ, ਜਿਸ ਦੇ ਖਿਲਾਫ ਉਹਨਾਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸਪਾਊਸ ਵੀਜ਼ੇ ਤੇ ਆਪਣੀ ਪਤਨੀ ਨੂੰ ਮਿਲਣ ਦੇ ਲਈ ਮੁੰਡਾ ਪਟਿਆਲਾ ਤੋਂ ਆਸਟ੍ਰੇਲੀਆ ਗਿਆ ਸੀ, ਜਿੱਥੇ ਆਸਟ੍ਰੇਲੀਆ ਜਾਣ ਤੋਂ ਬਾਅਦ ਉਸ ਦੀ ਜਾਨ ਚਲੀ ਗਈ। ਮੁੰਡੇ ਦਾ ਨਾਮ ਨਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਇਸੇ ਸਾਲ ਜਨਵਰੀ ਮਹੀਨੇ ਦੇ ਵਿੱਚ ਵੀਜ਼ਾ ਆਉਣ ਤੋਂ ਬਾਅਦ ਫਰਵਰੀ ਦੇ ਵਿੱਚ ਹੀ ਵਿਦੇਸ਼ ਗਿਆ ਸੀ। ਉਸ ਦੀ ਮਾਤਾ ਮਨਜੀਤ ਕੌਰ ਪੰਜਾਬ ਪੁਲਿਸ ਦੇ ਵਿੱਚ ਹੌਲਦਾਰ ਦੇ ਵਜੋਂ ਨਿਯੁਕਤ ਨੇ। ਉਹਨਾਂ ਨੇ ਦੱਸਿਆ ਕਿ ਕਿੰਜ 30 ਲੱਖ ਰੁਪਏ ਖਰਚ ਕੇ 2019 ਦੇ ਵਿੱਚ ਆਪਣੀ ਨੂੰਹ ਕੁਲਵਿੰਦਰ ਕੌਰ ਨੂੰ ਆਸਟ੍ਰੇਲੀਆ ਭੇਜਿਆ ਗਿਆ ਸੀ। ਉਹਨਾਂ ਦੋਵਾਂ ਦਾ 5 ਸਾਲ ਦਾ ਬੱਚਾ ਵੀ ਹੈ। ਜਿਵੇਂ ਹੀ ਨੌਜਵਾਨ ਸਪਾਊਸ ਵੀਜ਼ੇ ਤੇ ਆਸਟ੍ਰੇਲੀਆ ਪਹੁੰਚਿਆ ਤਾਂ ਉਹਨਾਂ ਦੀ ਨੂੰਹ ਨੇ ਉਸ ਤੋਂ ਦੂਰ ਰਹਿਣ ਦੇ ਲਈ ਕਹਿ ਦਿੱਤਾ ਤੇ ਆਖਿਆ ਕਿ ਉਹ ਆਪਣੇ ਦੋਸਤਾਂ ਦੇ ਨਾਲ ਜਾ ਕੇ ਰਹੇ, ਜਿੱਥੇ ਉਸ ਮੁੰਡੇ ਦੀ ਜਾਨ ਚਲੀ ਗਈ ਅਤੇ ਹੁਣ ਇਸ ਸੰਬੰਧੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਸੱਸ ਦਾ ਕਹਿਣਾ ਸੀ ਕਿ ਨੂੰਹ ਨੂੰ ਡਿਪੋਰਟ ਕੀਤਾ ਜਾਵੇ ਅਤੇ ਨਾਲ ਹੀ ਉਸਦੇ ਪਰਿਵਾਰ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਛੱਡਿਆ ਹੋਇਆ ਸੀਗਾ ਆਪਣੇ ਕਿਸੇ ਦੋਸਤਾਂ ਕੋਲੇ, ਜਿਨ੍ਹਾਂ ਨੂੰ ਉਹ ਜਾਣਦੀ ਸੀ, ਉਹਨਾਂ ਦੇ ਕੋਲ ਹੀ ਰਹਿ ਰਿਹਾ ਸੀ। ਸਾਨੂੰ ਐਡਰੈਸ ਦਾ ਨਹੀਂ ਪਤਾ ਪੱਕਾ ਪ੍ਰੋਪਰ ਵੀ ਕਿੱਥੇ ਰਹਿੰਦਾ ਸੀ। ਹਾਂ, ਜਿੱਦਾਂ ਸਾਨੂੰ ਉਹਨਾਂ ਨੇ ਦੱਸਣ ਦੇ ਹਿਸਾਬ ਨਾਲ ਵੀ ਸ਼ੱਕੀ ਹਾਲਾਤਾਂ ਦੇ ਵਿੱਚ ਹੀ ਮੌਤ ਹੋਈ ਹੈ। ਮੈਨੂੰ ਇਹ ਵੀ ਪੂਰਾ ਪੱਕਾ ਹੈਗਾ ਵੀ ਉਹਦੇ ਘਰ ਵਾਲੀ ਨੇ ਹੀ ਕਹਿ ਕੇ ਉਸਦਾ ਮਰਡਰ ਕਰਵਾਇਆ। ਪੈਸੇ ਬਹੂ ਤੇ ਵੀ ਮੈਂ ਹੀ ਲਾਏ ਤੇ ਬੇਟੇ ਨੂੰ ਹੁਣ 3 ਲੱਖ ਰੁਪਈਆ ਬੇਟੇ ਤੇ ਮੈਂ ਲਾ ਕੇ ਭੇਜਿਆ। 1.5 ਲੱਖ ਦਾ ਤਾਂ ਬਹੂ ਨੂੰ ਹੀ ਸਮਾਨ ਭੇਜਿਆ ਮੈਂ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਉਹਨੇ ਟਾਈਮ ਦੀ ਟਾਈਮ ਤੱਕ ਨਹੀਂ ਸੀ ਸਾਨੂੰ ਪਤਾ ਵੀ ਉਹ ਬੇਟੇ ਨਾਲ ਐਡਾ ਸਾਡੇ ਨਾਲ ਵਿਸ਼ਵਾਸਘਾਤ ਕਰੇਗੀ। ਸਰ, ਉਹਨਾਂ ਨੂੰ ਕੁਲਵਿੰਦਰ ਕੌਰ ਨੂੰ ਡਿਪੋਰਟ ਕਰਾਉਣਾ ਚਾਹੀਦਾ ਹੈ, ਉਹਦੇ ਪੇਰੈਂਟਸ ਤੇ ਉਹਦੇ ਭਰਾ ਤੇ ਭਰਜਾਈ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। 304, 302 ਦਾ, 306 ਦਾ ਉਹਨਾਂ ਨੇ ਮਰਡਰ ਕਰਵਾਇਆ ਮੇਰੇ ਬੇਟੇ ਦਾ। ਸਰ, ਮੈਨੂੰ ਬੱਚਾ ਮਿਲ ਜਾਏਗਾ ਕਿਤੋਂ ਹੁਣ ਦੱਸੋ? ਹਾਂਜੀ, ਸਾਨੂੰ ਮੇਲ ਆਈ ਹੈ, ਫੋਨ ਵੀ ਆਇਆ ਸੀ। ਪਹਿਲਾਂ ਫੋਨ ਆਇਆ ਸੀ ਵੀ ਤੁਸੀਂ ਡੈੱਡ ਬੋਡੀ ਮੰਗਵਾਉਣੀ ਹੈ ਕਿ ਇੱਥੇ ਆਉਣਾ? ਅਸੀਂ ਕਿਹਾ ਵੀ ਮੈਂ ਇੰਡੀਆ ਹੀ ਮੰਗਵਾਉਣੀ ਹੈ, ਮੈਂ ਆ ਨਹੀਂ ਸਕਦੀ, ਮੇਰੇ ਬੱਚੇ ਨੂੰ, ਗੁੜੀਆਂ ਨੂੰ ਕੌਣ ਸੰਭਾਲੇਗਾ ਪਿੱਛੇ? ਅਤੇ ਹੁਣ ਉਹਨਾਂ ਨੇ ਸਾਰਾ ਸਾਨੂੰ ਕਰਕੇ ਭੇਜਿਆ। ਮੇਰੀ ਸਿਸਟਰ ਨੇ ਸਾਰਾ $15,000, ਮੇਰੇ ਦੋ ਭੈਣਾਂ ਮੇਰੀਆਂ ਰਹਿੰਦੀਆਂ, ਇੱਕ ਕੈਨੇਡਾ, ਇੱਕ ਮੈਲਬੌਰਨ ਰਹਿੰਦੀ ਆ ਆਸਟ੍ਰੇਲੀਆ ਹੀ। ਉਹਨਾਂ ਨੇ ਸਾਰਾ ਪੈਸਾ ਲਾ ਕੇ ਹੁਣ ਡੈੱਡ ਬੋਡੀ ਭੇਜਣ ਲੱਗੇ ਨੇ ਉੱਧਰੋਂ। ਬੁੱਧਵਾਰ ਆਪਣੇ ਕੋਲ ਆ ਜਾਏਗੀ, ਮੰਗਲਵਾਰ ਨੂੰ ਭੇਜਣਗੇ। ਬੇਟੇ ਨੂੰ ਗਏ ਨੂੰ ਹਲੇ 4 ਮਹੀਨੇ ਹੀ ਹੋਏ ਨੇ, 11 ਫਰਵਰੀ ਨੂੰ ਹੀ ਗਿਆ ਸੀ। ਹਾਂਜੀ, 31 ਜਨਵਰੀ ਨੂੰ ਆਇਆ, ਵੀਜ਼ਾ ਆਇਆ ਸੀ, 11 ਫਰਵਰੀ ਨੂੰ ਗਿਆ ਸੀ।